ਸ਼ਵਿੰਦਰੇ, ਕੀ ਗੱਲ ਹੋ ਗਈ? ਐਂ ਘਬਰਾਈ ਬੈਠੀ ਤੂੰ?
ਮੈਨੂੰ ਨਾ ਸੁਪਨਾ ਹੀ ਆਇਆ ਸੀਗਾ ਬਾਬਿਆਂ ਦਾ ਅੱਜ, ਪੀਰਾਂ ਦਾ।
ਅੱਛਾ।
ਆਪਾਂ ਭਲਾ ਤੁਹਾਡੇ ਯਾਦ ਹੋਊਗਾ, ਤੁਸੀਂ ਜਾਂਦੇ ਰਹੇ ਹੋ ਪੀਰਾਂ ਦੇ ਪਹਿਲਾਂ?
ਪੀਰਾਂ ਦੇ ਛੋਟੇ ਹੁੰਦੇ ਤਾਂ ਮੰਮੀ ਜਾਂਦੀ ਹੁੰਦੀ ਸੀ ਪੀਰਾਂ ਦੇ ਮੱਥਾ ਟੇਕਣ ਮਲੇਰਕੋਟਲੇ, ਮੈਂ ਵੀ ਨਾਲ ਚੱਲ ਜਾਂਦਾ ਸੀਗਾ। ਤੇ ਫਿਰ ਮੰਮੀ ਦੇ ਜਾਣ ਤੋਂ ਬਾਅਦ ਕੋਈ ਨਹੀਂ ਗਿਆ।
ਪੀਰ ਆਏ ਸੀ ਮੇਰੇ ਸੁਪਨੇ 'ਚ, ਉਹ ਕਹਿੰਦੇ ਦਰਗਾਹ ਆਓ ਤੁਸੀਂ, ਤੁਹਾਨੂੰ ਦਰਗਾਹ ਆਉਣਾ ਪਊਗਾ।
ਕੀ ਕਹਿੰਦੇ ਸੀ ਪੀਰ?
ਕਹਿੰਦੇ ਦਰਗਾਹ ਆਓ ਤੁਸੀਂ, ਤੁਹਾਨੂੰ ਦਰਗਾਹ ਆਉਣਾ ਪਊਗਾ, ਫੇਰ ਹੀ ਕਹਿੰਦੇ ਤੁਹਾਡੇ ਕੰਮ ਚੱਲਣਗੇ। ਮੈਨੂੰ ਹੁਣ ਐ ਨਹੀਂ ਸਮਝ ਆਉਂਦੀ ਵੀ ਇਹ ਸੁਪਨਾ ਕਿਵੇਂ ਆਇਆ।
ਸਹੀ ਗੱਲ ਹੈ ਸ਼ਵਿੰਦਰੇ, ਬਹੁਤ ਸਾਲ ਹੋ ਗਏ ਪੀਰਾਂ ਦੇ ਗਏ ਨਹੀਂ ਆਪਾਂ, ਤਾਂ ਹੀ ਤਾਂ ਆਪਣੇ ਕੰਮਕਾਰ ਰੁਕੇ ਪਏ ਨੇ, ਇੰਨੀ ਤਾਂ ਅੰਤ ਦੀ ਗਰੀਬੀ ਕੱਟਦੇ ਆਪਾਂ।
ਉਹੀ ਤਾਂ ਗੱਲ ਆ, ਮੈਨੂੰ ਵੀ ਐਂ ਲੱਗੀ ਜਾਂਦਾ ਵੀ ਜਿਹੜਾ ਆਪਾਂ ਪੀਰਾਂ ਦੇ ਜਾਂਦੇ ਨੀਗੇ ਹੁਣ। ਆਪਣੇ ਵੱਡੇ ਕੀ ਆ ਉਹ ਵੀ ਵਧੀਆ, ਛੋਟੇ ਕੀ ਆ ਉਹ ਵੀ ਵਧੀਆ, ਹਨਾ, ਸਾਰੇ ਵਧੀਆ ਹੈਗੇ। ਇਕੱਲੇ ਆਪਾਂ ਹੀ ਜ਼ਿਆਦਾ ਗਰੀਬ ਹੋ ਗਏ? ਆਪਾਂ ਦੋਨੇ ਵਧੀਆ ਕੰਮ ਕਰਦੇ ਸੀ, ਤੁਸੀਂ ਕੰਮ ਕਾਰ ਕਰਦੇ ਸੀਗੇ ਵਧੀਆ, ਤੁਹਾਡਾ ਚੱਲਦਾ ਸੀ ਕੰਮ ਕਾਰ, ਇੱਕੋ ਦਮ ਠੱਪ ਹੋ ਗਿਆ ਹਨਾ।
ਚੱਲਦਾ ਸੀ, ਬਹੁਤ ਚੱਲਦਾ ਸਾਰਾ ਕੁਛ ਘਰੇ ਸੀਗਾ।
ਵਧੀਆ ਕੁਛ ਚੱਲੀ ਜਾਂਦਾ ਸੀ, ਮੰਮੀ ਹੁੰਦੇ ਸਾਰਾ ਕੁਛ ਹੀ ਹੋਊਗਾ।
ਪੀਰ ਨੇ ਸਭ ਕੁਛ ਦਿੱਤਾ ਸੀਗਾ। ਹੂੰ।
ਹੈਂ?
ਬਸ ਮੰਮੀ ਦੇ ਜਾਣ ਤੋਂ ਬਾਅਦ ਕੁਛ ਨਹੀਂ ਰਿਹਾ, ਆਹ ਨਿੱਕਾ ਜਿਹਾ ਕੋਠਾ ਰਹਿ ਗਿਆ।
ਉਹੀ ਤਾਂ ਗੱਲ ਹੈਗੀ ਆਪਣੇ ਕੋਲੇ ਤਾਂ।
ਸਾਰਾ ਮਕਾਨ, ਕੋਠੀ, ਗੱਡੀਆਂ, ਕਾਰਾਂ ਸਭ ਕੁਛ ਗਈਆਂ।
ਗਈਆਂ ਹਨਾ।
ਤੇ ਹੋਰ ਕੀ ਕਿਹਾ ਪੀਰਾਂ ਨੇ?
ਪੀਰ ਤਾਂ ਹੀ ਕਹਿੰਦੇ ਸੀ, ਕਹਿੰਦੇ ਜਿੰਨਾ ਚਿਰ ਕਹਿੰਦੇ ਮੇਰੀ ਦਰਗਾਹ ਤੇ ਨਹੀਂ ਆਉਂਦੇ ਉਨਾ ਚਿਰ ਐਂ ਰਹੂਗਾ। ਤੁਸੀਂ ਕਹਿੰਦੇ ਦਰਗਾਹ ਆਓ ਅੱਜ, ਕਹਿੰਦੇ ਵੀਰਵਾਰ ਆ, ਵੀਰਵਾਰ ਆ ਹਨਾ ਅੱਜ।
ਹੂੰ।
ਕਹਿੰਦੇ ਵੀਰਵਾਰ ਆ, ਦਰਗਾਹ ਤੇ ਆਓ ਤੁਸੀਂ, ਮੈਂ ਸਾਰੇ ਹੱਲ ਕਰੂੰ ਕਹਿੰਦੇ।
ਜਾਣਾ ਪੈਣਾ, ਭੁੱਲਾਂ ਹੋਈਆਂ ਵੀ ਨੇ, ਭੁੱਲੇ ਬੈਠੇ ਪਤਾ ਪੀਰਾਂ ਨੂੰ।
ਫਿਰ ਮੇਰੀ ਗੱਲ ਸੁਣੋ ਜੀ, ਤੁਸੀਂ ਨਾ ਕੁਛ ਕੁ ਪੈਸਿਆਂ ਦਾ ਗਾ ਹੱਲ ਕਰੋ, ਆਪਾਂ ਕੁਛ ਕੁ ਪੈਸੇ ਕਰਕੇ ਆਪਦਾ ਆਪਾਂ ਜਾ ਕੇ ਆਈਏ, ਕਿਰਾਇਆ ਭਾੜਾ ਲਾਉਣ ਜੋਗੇ ਚੱਲ ਤੁਸੀਂ ਲੈ ਆਓ।
ਲੈ ਆਉਣਾ, ਮੈਂ ਕਿਸੇ ਤੋਂ ਪੁੱਛ ਕੇ ਆਉਣਾ।
ਹਾਂ।
ਤੇ ਆਪਾਂ ਚੱਲਦੇ ਹਾਂ ਪੀਰਾਂ ਦੇ, ਤੂੰ ਚਾਹ ਬਣਾ, ਮੈਂ ਆ ਗਿਆ ਬਸ, ਠੀਕ ਹੈ? ਆ ਦੁੱਧ ਸਾਂਭ ਲੈ।
ਠੀਕ ਆ।
ਠੀਕ ਹੈ, ਹੁਣ ਤੂੰ ਫਿਕਰ ਨਾ ਕਰ, ਆਪਾਂ ਪੀਰਾਂ ਦੇ ਚੱਲਦੇ ਹਾਂ ਤੇ ਜਿਹੜੀਆਂ ਆਪਣੀ ਭੁੱਲਾਂ ਹੋਈਆਂ ਨੇ ਬਖਸ਼ ਉਹ ਤਾਂ ਪੀਰ ਆਪੀ।
ਤੇ ਆਪਣੇ ਕੋਲੇ ਨਾਲ ਲਿਜਾਣ ਨੂੰ ਤਾਂ ਕੁਛ ਵੀ ਨਹੀਂ ਹੈਗਾ ਉੱਥੇ, ਮੈਂ ਤਾਂ ਸੁਣਿਆ ਵੀ ਸਮਾਨ ਹੀ ਬਾਹਲਾ ਚੜ੍ਹਦਾ, ਨਿਆਜ਼, ਗੁਲਗੁਲੇ, ਹੋਰ ਸਾਰਾ ਕੁਝ ਚੜ੍ਹਦਾ।
ਮੈਂ ਕਰਦਾ ਕੋਈ ਅਰੇਂਜਮੈਂਟ, ਠੀਕ ਹੈ, ਕੋਈ ਹੱਲ ਕਰਕੇ ਆਉਣਾ ਗਾ। ਤੇ ਹਾਂ, ਤੂੰ ਚਾਹ ਬਣਾ, ਮੈਂ ਆ ਗਿਆ ਬਸ, ਮੈਂ ਕਰਤਾਰੇ ਤੋਂ ਪੈਸੇ ਪੁੱਛ ਕੇ ਆਉਣਾ ਗਾ ਤੇ ਠੀਕ ਹੈ।
ਚੱਲ ਤੁਸੀਂ ਜਾਇਓ ਫਿਰ, ਮੈਂ ਧਰਦੀ ਹਾਂ ਚਾਹ। ਚੱਲ ਮਾੜਾ ਜਿਹਾ ਛੇਤੀ ਆ ਜਾਇਓ ਫਿਰ, ਹੈਂ।
ਚੰਗਾ।
ਹੋਰ ਮੈਨੂੰ ਤਾਂ ਆਪ ਉਦੋਂ ਦੀ ਟੈਨਸ਼ਨ ਲੱਗੀ ਪਈ ਹੈਗੀ। ਜਾਇਓ ਉਹਨੇ ਤੁਸੀਂ।